ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਥੰਬਨੇਲ ਤੁਸੀਂ ਦੇਖ ਹੀ ਲਿਆ, ਸੋਚਦੇ ਵੀ ਹੋਵੋਗੇ ਸੋ ਦੇਖ ਕੇ ਥੰਬਨੇਲ ਨੂੰ ਕਿ ਕੀ ਇਹ ਗੱਲ ਦਾ ਮਤਲਬ ਕੀ ਆ। ਅਸਲ ਦੇ ਵਿੱਚ ਕੱਲ ਪਰਸੋਂ ਮੈਨੂੰ ਮੇਰੇ ਨਾਲ ਬੜੇ ਖਾਸ ਨੇ ਮੇਰੇ, ਉਹਨਾਂ ਨੇ ਨਾ ਮੈਨੂੰ WhatsApp ਦੇ ਉੱਤੇ ਇੱਕ ਫੋਟੋ ਭੇਜੀ। ਉਹ ਕਹਿੰਦੇ ਕਿ ਤੁਸੀਂ ਇਹਨੂੰ ਚੈੱਕ ਕਰੋ। ਜਦੋਂ ਮੈਂ ਉਹ ਚੈੱਕ ਕੀਤਾ ਤਾਂ ਉਸ ਫੋਟੋ ਦੇ ਵਿੱਚ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੀ ਤਸਵੀਰ ਸੀ, ਸਕਰੀਨਸ਼ਾਟ ਸੀ ਇੱਕ, ਮਤਲਬ ਉਸ ਸਕਰੀਨਸ਼ਾਟ ਦੇ ਵਿੱਚ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੀ ਤਸਵੀਰ ਸੀਗੀ। ਫਿਰ ਮੈਂ YouTube ਦੇ ਉੱਤੇ ਉਹ ਪੂਰਾ ਜਿਹੜਾ ਸੀਗਾ ਵਲੋਗ, ਉਹਨੂੰ ਮੈਂ ਖੋਲ ਕੇ ਦੇਖਿਆ। YouTube ਦੇ ਉੱਤੇ ਨਾ ਪੰਜਾਬੀ ਕਪਲ ਕਰਕੇ ਵਲੋਗ ਸ਼ੂਟ ਕਰਦੇ ਨੇ ਮੀਆਂ ਬੀਬੀ ਨੇ, ਬਹੁਤ ਵਧੀਆ ਨਾਮ ਉਹਨਾਂ ਦਾ, ਉਹ ਚੈਨਲ ਉਹਨਾਂ ਦਾ ਆ। ਉਸ ਚੈਨਲ ਦੇ ਉੱਤੇ ਉਹਨਾਂ ਨੇ ਜਿਹੜਾ ਆਪਣਾ ਟੂਰ ਕੱਢਿਆ ਸੀ ਪਾਕਿਸਤਾਨ ਦਾ, ਉਸ ਵੇਲੇ ਦਾ ਉਹ ਵਲੋਗ ਆ। ਉਸ ਵਲੋਗ ਦੇ ਵਿੱਚ ਉਹ ਦੋਨੋਂ ਹਸਬੈਂਡ ਵਾਈਫ ਜਿਹੜੇ ਨੇ ਉਹ ਨਾ ਗਏ ਨੇ, ਜਿਹੜੇ ਭਾਈ ਮਰਦਾਨਾ ਜੀ ਸੀਗੇ ਬਾਬੇ ਨਾਨਕ ਦੇ ਨਾਲ, ਭਾਈ ਮਰਦਾਨਾ ਜੀ ਦੀ ਵੰਸ਼ਜ ਜਿਹੜੀ ਆ ਅੱਜ ਦੇ ਟਾਈਮ ਦੇ ਵਿੱਚ ਪਾਕਿਸਤਾਨ 'ਚ, ਉਹਨਾਂ ਦੇ ਘਰ ਉੱਥੇ ਜਾ ਕੇ ਉਹਨਾਂ ਨੇ ਵਲੋਗ ਸ਼ੂਟ ਕੀਤਾ, ਉਹਨਾਂ ਦਾ ਹਾਲ ਚਾਲ ਪੁੱਛਿਆ, ਗੱਲਾਂ ਬਾਤਾਂ ਕੀਤੀਆਂ। ਉਸ ਵੇਲੇ ਜਦੋਂ ਉਹਨਾਂ ਨਾਲ ਗੱਲਾਂ ਕਰ ਰਹੇ ਸੀ ਨਾ ਉਹ, ਤਾਂ ਉਹਨਾਂ ਦੀ ਬੈਕ ਦੇ ਉੱਤੇ ਅਲਮਾਰੀ ਦੇ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੀ ਤਸਵੀਰ ਪਈ ਹੋਈ ਆ। ਮੈਂ ਸਕਰੀਨਸ਼ਾਟ ਤੁਹਾਨੂੰ ਮੈਂ ਨਾਲ ਐਡ ਕੀਤਾ ਹੋਇਆ, ਤੁਸੀਂ ਦੇਖ ਲਓ ਕਿ ਕਿੱਡੀ ਵੱਡੀ ਗੱਲ ਆ। ਕਿੰਨਾ ਮੈਨੂੰ ਤਾਂ ਦੇਖ ਕੇ ਬੜਾ ਚੰਗਾ ਲੱਗਿਆ ਕਿ ਯਾਰ ਸਾਈਂ ਲਾਡੀ ਸ਼ਾਹ ਸਰਕਾਰ ਪਾਕਿਸਤਾਨ ਦੇ ਵਿੱਚ, ਉਹ ਵੀ ਬਾਬੇ ਨਾਨਕ ਦੇ ਨਾਲ ਜਿਹੜੇ ਭਾਈ ਮਰਦਾਨਾ ਜੀ ਸੀਗੇ ਉਹਨਾਂ ਦੇ ਵੰਸ਼ ਦੇ ਵਿੱਚ, ਜਿਹੜੇ ਉਹਨਾਂ ਦੇ ਵੰਸ਼ ਨੇ ਭਾਈ ਮਰਦਾਨਾ ਦੇ, ਉਹਨਾਂ ਦੇ ਘਰ ਦੇ ਵਿੱਚ ਸਾਈਂ ਜੀ ਦੀ ਤਸਵੀਰ ਹੋਣੀ ਬਹੁਤ ਵੱਡੀ ਗੱਲ ਆ ਤੇ ਆਪਣੇ ਵਾਸਤੇ ਬੜੀ ਮਾਣ ਵਾਲੀ ਗੱਲ ਆ। ਬੜਾ ਚੰਗਾ ਲੱਗਿਆ ਦੇਖ ਕੇ। ਸੋ ਤੁਸੀਂ ਵੀ ਜੇ ਲੱਗਦਾ ਆ ਕਿ ਐਵੇਂ ਆ, ਤੁਸੀਂ YouTube ਤੇ ਜਾਓ, ਉਹ ਚੈਨਲ ਨੂੰ ਸਰਚ ਕਰੋ, ਪੰਜਾਬੀ ਕਪਲ ਵਲੋਗਸ ਕਰਕੇ ਉਹਨਾਂ ਦਾ ਚੈਨਲ ਆ, ਮੈਂ ਐਡ ਵੀ ਕਰ ਦੂੰਗਾ ਨਾਲ, ਤੇ ਉਹਨਾਂ ਦੇ ਵਿੱਚ ਵਲੋਗ ਆ ਭਾਈ ਮਰਦਾਨਾ ਜੀ ਦਾ, ਉਹਨੂੰ ਜਾ ਕੇ ਤੁਸੀਂ ਸੁਣੋ। ਜਦੋਂ ਸੁਣੋਗੇ, ਜਦੋਂ ਉਹਨਾਂ ਦਾ ਘਰ ਦਾ ਵਲੋਗ ਆਊਗਾ ਨਾ, ਉਹਦੇ ਵਿੱਚ ਧਿਆਨ ਮਾਰਿਓ ਜਿੱਥੇ ਉਹ ਖੜੇ ਨੇ, ਉਹਨਾਂ ਦੀ ਬੈਕ ਦੇ ਉੱਤੇ ਅਲਮਾਰੀ ਦੇ ਉੱਤੇ ਸਾਈਂ ਜੀ ਦੀ ਤਸਵੀਰ ਪਈ ਆ। ਸੋ ਜਿਹੜੇ ਜਿਹੜੇ ਸਾਈਂ ਜੀ ਦੇ ਆਸ਼ਿਕ ਨੇ, ਜਿਹੜੇ ਜਿਹੜੇ ਮੁਰੀਦ ਨੇ ਬਾਬਾ ਮੁਰਾਦ ਸ਼ਾਹ ਦੇ, ਸਾਈਂ ਲਾਡੀ ਸ਼ਾਹ ਦੇ, ਉਹ ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰੋ, ਇੰਨਾ ਸ਼ੇਅਰ ਕਰੋ ਤਾਂ ਕਿ ਸਾਰਿਆਂ ਦੇ ਕੋਲੇ ਇਹ ਵੀਡੀਓ ਪਹੁੰਚੇ। jai sai ji ਦੀ।